ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਇਸ ਵੇਲੇ ਇੱਕ ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਸੀਨੀਅਰ ਸਿਆਸਤਦਾਨ, ਸਾਬਕਾ ਰਾਜ ਸਭਾ ਮੈਂਬਰ, ਸਾਬਕਾ ਸਾਂਸਦ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਸੁਖਦੇਵ ਸਿੰਘ ਢੀਂਡਸਾ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ, ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ, ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ। ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਦਰਮਿਆਨ। ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਤੌਰ ਤੇ ਕੱਦ ਕਾਫੀ ਵੱਡਾ ਸੀ, ਕਈ ਵੱਡੇ ਵੱਡੇ ਅਹੁਦਿਆਂ ਤੇ ਉਹ ਰਹੇ ਔਰ ਜ਼ਿਆਦਾ ਸਮਾਂ ਜਿਹੜਾ ਜ਼ਿੰਦਗੀ ਦਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦਿਆਂ ਲੰਘਾਇਆ ਹੈ।
ਇੱਕ ਵਾਰ ਫਿਰ ਤੋਂ ਅਸੀਂ ਜੇਕਰ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਹੁੰਦਾ ਹੈ ਔਰ ਆਪਣੀ ਉਹ ਪੋਲਿਟਿਕਸ ਦੀ ਜਿਹੜੀ ਸ਼ੁਰੂਆਤ ਹੈ, ਸਿਆਸੀ ਸਫ਼ਰ ਦੀ ਸ਼ੁਰੂਆਤ ਹੈ, ਉਹ ਇੱਕ ਐਕਟਿਵ ਸਟੂਡੈਂਟ ਦੇ ਸਟੂਡੈਂਟ ਲੀਡਰ ਦੇ ਤੌਰ ਤੇ ਕਰਦੇ ਨੇ। ਔਰ ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸੀ ਸਰਕਾਰੀ ਕਾਲਜ ਜਿਹੜਾ ਹੈ ਰਣਬੀਰ ਕਾਲਜ ਸੰਗਰੂਰ, ਤਾਂ ਉੱਥੇ ਹੀ ਉਹ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਰਦੇ ਨੇ। ਉਹ ਪਹਿਲੇ ਇਲੈਕਟਡ ਸੈਕਟਰੀ ਰਹੇ ਰਣਬੀਰ ਕਾਲਜ ਸੰਗਰੂਰ ਦੇ, ਜਿਹੜੀ ਕਿ ਕੌਂਸਲ ਹੈਗੀ ਆ ਉਹਦੇ ਸੈਕਟਰੀ ਰਹੇ। ਔਰ ਇਹਦੇ ਤੋਂ ਇਲਾਵਾ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹ ਆਪਣੇ ਇਲਾਕੇ ਦੇ ਪਹਿਲੇ ਨੌਜਵਾਨ ਸਰਪੰਚ ਸਨ, ਯਾਨੀ ਕਿ ਆਪਣੇ ਸੰਗਰੂਰ ਜ਼ਿਲ੍ਹੇ ਦੇ, ਜਿਹੜਾ ਕਿ ਉਹਨਾਂ ਦਾ ਜੱਦੀ ਪਿੰਡ ਹੈਗਾ ਉੱਭਾਵਾਲ, ਸੰਗਰੂਰ ਦੇ ਵਿੱਚ ਹੀ ਪੈਂਦਾ, ਉੱਥੋਂ ਉਹ ਨੌਜਵਾਨ ਪਹਿਲੇ ਨੌਜਵਾਨ ਸਰਪੰਚ ਬਣਦੇ ਨੇ। ਔਰ ਸਰਪੰਚੀ ਦਾ ਇਲੈਕਸ਼ਨ ਲੜਦਿਆਂ ਉਸ ਉਪਰੰਤ ਜਿੱਤਣ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਆਫ ਬਲਾਕ ਸੰਮਤੀ ਵੀ ਬਣਾਇਆ ਜਾਂਦਾ। ਮੈਨੇਜਿੰਗ ਡਾਇਰੈਕਟਰ ਵੀ ਰਹੇ ਨੇ ਉਹ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਸੰਗਰੂਰ ਦੇ। ਔਰ ਉੱਨੀ ਸੌ ਬਹੱਤਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਅਸੈਂਬਲੀ ਤੋਂ ਜਿਹੜਾ ਉਹ ਇੰਡੀਪੈਂਡੈਂਟ ਸੀਟ ਜਿੱਤਦੇ ਨੇ ਔਰ ਫਿਰ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜਾਂਦਾ। ਤਾਂ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਲਈ ਆਦਰਸ਼ ਰਹੇ ਔਰ ਇੱਕ ਇੱਕ ਵਾਰ ਫਿਰ ਉਹ ਸੁਨਾਮ ਤੋਂ ਜਿਹੜਾ ਵਿਧਾਨ ਸਭਾ ਜਿੱਤਦੇ ਨੇ। ਤਾਂ ਇਸ ਤਰ੍ਹਾਂ ਆਪਣੇ ਲੰਬੇ ਸਿਆਸੀ ਸਫ਼ਰ ਤੋਂ ਬਾਅਦ ਅੱਜ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ। ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਤ ਸਨ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹਰਹਾਲ ਉਹਨਾਂ ਦੇ ਅੰਤਿਮ ਜਿਹੜੀਆਂ ਰਸਮਾਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਨੇ, ਉਹਦੇ ਬਾਰੇ ਡਿਟੇਲ 'ਚ ਹਾਲੇ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਸੁਭਾਵਿਕ ਤੌਰ ਤੇ ਢੀਂਡਸਾ ਪਰਿਵਾਰ ਦੇ ਲਈ ਔਰ ਸਿਆਸੀ ਜਗਤ ਦੇ ਲਈ ਸੁਖਦੇਵ ਸਿੰਘ ਢੀਂਡਸਾ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ, ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ। ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਦਰਮਿਆਨ। ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਤੌਰ ਤੇ ਕੱਦ ਕਾਫੀ ਵੱਡਾ ਸੀ, ਕਈ ਵੱਡੇ ਵੱਡੇ ਅਹੁਦਿਆਂ ਤੇ ਉਹ ਰਹੇ ਔਰ ਜ਼ਿਆਦਾ ਸਮਾਂ ਜਿਹੜਾ ਜ਼ਿੰਦਗੀ ਦਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦਿਆਂ ਲੰਘਾਇਆ ਹੈ। ਇੱਕ ਵਾਰ ਫੇਰ ਤੋਂ ਅਸੀਂ ਜੇਕਰ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਹੁੰਦਾ ਹੈ ਔਰ ਆਪਣੀ ਉਹ ਪੋਲਿਟਿਕਸ ਦੀ ਜਿਹੜੀ ਸ਼ੁਰੂਆਤ ਹੈ, ਸਿਆਸੀ ਸਫ਼ਰ ਦੀ ਸ਼ੁਰੂਆਤ ਹੈ, ਉਹ ਇੱਕ ਐਕਟਿਵ ਸਟੂਡੈਂਟ ਦੇ ਸਟੂਡੈਂਟ ਲੀਡਰ ਦੇ ਤੌਰ ਤੇ ਕਰਦੇ ਨੇ। ਔਰ ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸੀ ਸਰਕਾਰੀ ਕਾਲਜ ਜਿਹੜਾ ਹੈ ਰਣਬੀਰ ਕਾਲਜ ਸੰਗਰੂਰ, ਤਾਂ ਉੱਥੇ ਹੀ ਉਹ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਰਦੇ ਨੇ। ਉਹ ਪਹਿਲੇ ਇਲੈਕਟਡ ਸੈਕਟਰੀ ਰਹੇ ਰਣਬੀਰ ਕਾਲਜ ਸੰਗਰੂਰ ਦੇ, ਜਿਹੜੀ ਕਿ ਕੌਂਸਲ ਹੈਗੀ ਆ ਉਹਦੇ ਸੈਕਟਰੀ ਰਹੇ। ਔਰ ਇਹਦੇ ਤੋਂ ਇਲਾਵਾ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹ ਆਪਣੇ ਇਲਾਕੇ ਦੇ ਪਹਿਲੇ ਨੌਜਵਾਨ ਸਰਪੰਚ ਸਨ, ਯਾਨੀ ਕਿ ਆਪਣੇ ਸੰਗਰੂਰ ਜ਼ਿਲ੍ਹੇ ਦੇ, ਜਿਹੜਾ ਕਿ ਉਹਨਾਂ ਦਾ ਜੱਦੀ ਪਿੰਡ ਹੈਗਾ ਉੱਭਾਵਾਲ, ਸੰਗਰੂਰ ਦੇ ਵਿੱਚ ਹੀ ਪੈਂਦਾ, ਉੱਥੋਂ ਉਹ ਨੌਜਵਾਨ ਪਹਿਲੇ ਨੌਜਵਾਨ ਸਰਪੰਚ ਬਣਦੇ ਨੇ। ਔਰ ਸਰਪੰਚੀ ਦਾ ਇਲੈਕਸ਼ਨ ਲੜਦਿਆਂ ਉਸ ਉਪਰੰਤ ਜਿੱਤਣ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਆਫ ਬਲਾਕ ਸੰਮਤੀ ਵੀ ਬਣਾਇਆ ਜਾਂਦਾ।
ਮੈਨੇਜਿੰਗ ਡਾਇਰੈਕਟਰ ਵੀ ਰਹੇ ਨੇ ਉਹ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਸੰਗਰੂਰ ਦੇ, ਔਰ ਉੱਨੀ ਸੌ ਬਹੱਤਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਅਸੈਂਬਲੀ ਤੋਂ ਜਿਹੜਾ ਉਹ ਇੰਡੀਪੈਂਡੈਂਟ ਸੀਟ ਜਿੱਤਦੇ ਨੇ ਔਰ ਫਿਰ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜਾਂਦਾ। ਤਾਂ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਲਈ ਆਦਰਸ਼ ਰਹੇ ਔਰ ਇੱਕ ਇੱਕ ਵਾਰ ਫਿਰ ਉਹ ਸੁਨਾਮ ਤੋਂ ਜਿਹੜਾ ਵਿਧਾਨ ਸਭਾ ਜਿੱਤਦੇ ਨੇ। ਤਾਂ ਇਸ ਤਰ੍ਹਾਂ ਆਪਣੇ ਲੰਬੇ ਸਿਆਸੀ ਸਫ਼ਰ ਤੋਂ ਬਾਅਦ ਅੱਜ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ। ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਤ ਸਨ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹਰਹਾਲ ਉਹਨਾਂ ਦੇ ਅੰਤਿਮ ਜਿਹੜੀਆਂ ਰਸਮਾਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਨੇ, ਉਹਦੇ ਬਾਰੇ ਡਿਟੇਲ 'ਚ ਹਾਲੇ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਸੁਭਾਵਿਕ ਤੌਰ ਤੇ ਢੀਂਡਸਾ ਪਰਿਵਾਰ ਦੇ ਲਈ ਔਰ ਸਿਆਸੀ ਜਗਤ ਦੇ ਲਈ ਸੁਖਦੇਵ ਸਿੰਘ ਢੀਂਡਸਾ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ, ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਦਰਮਿਆਨ। ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਤੌਰ ਤੇ ਕੱਦ ਕਾਫੀ ਵੱਡਾ ਸੀ, ਕਈ ਵੱਡੇ ਵੱਡੇ ਅਹੁਦਿਆਂ ਤੇ ਉਹ ਰਹੇ ਔਰ ਜ਼ਿਆਦਾ ਸਮਾਂ ਜਿਹੜਾ ਜ਼ਿੰਦਗੀ ਦਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦਿਆਂ ਲੰਘਾਇਆ ਹੈ। ਇੱਕ ਵਾਰ ਫਿਰ ਤੋਂ ਅਸੀਂ ਜੇਕਰ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਹੁੰਦਾ ਹੈ ਔਰ ਆਪਣੀ ਉਹ ਪੋਲਿਟਿਕਸ ਦੀ ਜਿਹੜੀ ਸ਼ੁਰੂਆਤ ਹੈ, ਸਿਆਸੀ ਸਫ਼ਰ ਦੀ ਸ਼ੁਰੂਆਤ ਹੈ, ਉਹ ਇੱਕ ਐਕਟਿਵ ਸਟੂਡੈਂਟ ਦੇ ਸਟੂਡੈਂਟ ਲੀਡਰ ਦੇ ਤੌਰ ਤੇ ਕਰਦੇ ਨੇ। ਔਰ ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸੀ ਸਰਕਾਰੀ ਕਾਲਜ ਜਿਹੜਾ ਹੈ ਰਣਬੀਰ ਕਾਲਜ ਸੰਗਰੂਰ, ਤਾਂ ਉੱਥੇ ਹੀ ਉਹ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਰਦੇ ਨੇ। ਉਹ ਪਹਿਲੇ ਇਲੈਕਟਡ ਸੈਕਟਰੀ ਰਹੇ ਰਣਬੀਰ ਕਾਲਜ ਸੰਗਰੂਰ ਦੇ, ਜਿਹੜੀ ਕਿ ਕੌਂਸਲ ਹੈਗੀ ਆ ਉਹਦੇ ਸੈਕਟਰੀ ਰਹੇ ਔਰ ਇਹਦੇ ਤੋਂ ਇਲਾਵਾ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹ ਆਪਣੇ ਇਲਾਕੇ ਦੇ ਪਹਿਲੇ ਨੌਜਵਾਨ ਸਰਪੰਚ ਸਨ, ਯਾਨੀ ਕਿ ਆਪਣੇ ਸੰਗਰੂਰ ਜ਼ਿਲ੍ਹੇ ਦੇ, ਜਿਹੜਾ ਕਿ ਉਹਨਾਂ ਦਾ ਜੱਦੀ ਪਿੰਡ ਹੈਗਾ ਉੱਭਾਵਾਲ, ਸੰਗਰੂਰ ਦੇ ਵਿੱਚ ਹੀ ਪੈਂਦਾ, ਉੱਥੋਂ ਉਹ ਨੌਜਵਾਨ ਪਹਿਲੇ ਨੌਜਵਾਨ ਸਰਪੰਚ ਬਣਦੇ ਨੇ ਔਰ ਸਰਪੰਚੀ ਦਾ ਇਲੈਕਸ਼ਨ ਲੜਦਿਆਂ ਉਸ ਉਪਰੰਤ ਜਿੱਤਣ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਆਫ ਬਲਾਕ ਸੰਮਤੀ ਵੀ ਬਣਾਇਆ ਜਾਂਦਾ। ਮੈਨੇਜਿੰਗ ਡਾਇਰੈਕਟਰ ਵੀ ਰਹੇ ਨੇ ਉਹ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਸੰਗਰੂਰ ਦੇ ਔਰ ਉੱਨੀ ਸੌ ਬਹੱਤਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਅਸੈਂਬਲੀ ਤੋਂ ਜਿਹੜਾ ਉਹ ਇੰਡੀਪੈਂਡੈਂਟ ਸੀਟ ਜਿੱਤਦੇ ਨੇ ਔਰ ਫਿਰ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜਾਂਦਾ। ਤਾਂ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਲਈ ਆਦਰਸ਼ ਰਹੇ ਔਰ ਇੱਕ ਇੱਕ ਵਾਰ ਫਿਰ ਉਹ ਸੁਨਾਮ ਤੋਂ ਜਿਹੜਾ ਵਿਧਾਨ ਸਭਾ ਜਿੱਤਦੇ ਨੇ। ਤਾਂ ਇਸ ਤਰ੍ਹਾਂ ਆਪਣੇ ਲੰਬੇ ਸਿਆਸੀ ਸਫ਼ਰ ਤੋਂ ਬਾਅਦ ਅੱਜ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ, ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਤ ਸਨ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹਰਹਾਲ ਉਹਨਾਂ ਦੇ ਅੰਤਿਮ ਜਿਹੜੀਆਂ ਰਸਮਾਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਨੇ, ਉਹਦੇ ਬਾਰੇ ਡਿਟੇਲ 'ਚ ਹਾਲੇ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਸੁਭਾਵਿਕ ਤੌਰ ਤੇ ਢੀਂਡਸਾ ਪਰਿਵਾਰ ਦੇ ਲਈ ਔਰ ਸਿਆਸੀ ਜਗਤ ਦੇ ਲਈ ਸੁਖਦੇਵ ਸਿੰਘ ਢੀਂਡਸਾ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ। ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਦਰਮਿਆਨ। ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਤੌਰ ਤੇ ਕੱਦ ਕਾਫੀ ਵੱਡਾ ਸੀ, ਕਈ ਵੱਡੇ ਵੱਡੇ ਅਹੁਦਿਆਂ ਤੇ ਉਹ ਰਹੇ ਔਰ ਜ਼ਿਆਦਾ ਸਮਾਂ ਜਿਹੜਾ ਜ਼ਿੰਦਗੀ ਦਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦਿਆਂ ਲੰਘਾਇਆ ਹੈ। ਇੱਕ ਵਾਰ ਫਿਰ ਤੋਂ ਅਸੀਂ ਜੇਕਰ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਹੁੰਦਾ ਹੈ।
ਔਰ ਆਪਣੀ ਉਹ ਪੋਲਿਟਿਕਸ ਦੀ ਜਿਹੜੀ ਸ਼ੁਰੂਆਤ ਹੈ, ਸਿਆਸੀ ਸਫ਼ਰ ਦੀ ਸ਼ੁਰੂਆਤ ਹੈ, ਉਹ ਇੱਕ ਐਕਟਿਵ ਸਟੂਡੈਂਟ ਦੇ ਸਟੂਡੈਂਟ ਲੀਡਰ ਦੇ ਤੌਰ ਤੇ ਕਰਦੇ ਨੇ। ਔਰ ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸੀ ਸਰਕਾਰੀ ਕਾਲਜ ਜਿਹੜਾ ਹੈ ਰਣਬੀਰ ਕਾਲਜ ਸੰਗਰੂਰ, ਤਾਂ ਉੱਥੇ ਹੀ ਉਹ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਰਦੇ ਨੇ। ਉਹ ਪਹਿਲੇ ਇਲੈਕਟਡ ਸੈਕਟਰੀ ਰਹੇ ਰਣਬੀਰ ਕਾਲਜ ਸੰਗਰੂਰ ਦੇ, ਜਿਹੜੀ ਕਿ ਕੌਂਸਲ ਹੈਗੀ ਆ ਉਹਦੇ ਸੈਕਟਰੀ ਰਹੇ। ਔਰ ਇਹਦੇ ਤੋਂ ਇਲਾਵਾ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹ ਆਪਣੇ ਇਲਾਕੇ ਦੇ ਪਹਿਲੇ ਨੌਜਵਾਨ ਸਰਪੰਚ ਸਨ, ਯਾਨੀ ਕਿ ਆਪਣੇ ਸੰਗਰੂਰ ਜ਼ਿਲ੍ਹੇ ਦੇ, ਜਿਹੜਾ ਕਿ ਉਹਨਾਂ ਦਾ ਜੱਦੀ ਪਿੰਡ ਹੈਗਾ ਉੱਭਾਵਾਲ, ਸੰਗਰੂਰ ਦੇ ਵਿੱਚ ਹੀ ਪੈਂਦਾ, ਉੱਥੋਂ ਉਹ ਨੌਜਵਾਨ ਪਹਿਲੇ ਨੌਜਵਾਨ ਸਰਪੰਚ ਬਣਦੇ ਨੇ। ਔਰ ਸਰਪੰਚੀ ਦਾ ਇਲੈਕਸ਼ਨ ਲੜਦਿਆਂ ਉਸ ਉਪਰੰਤ ਜਿੱਤਣ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਆਫ ਬਲਾਕ ਸੰਮਤੀ ਵੀ ਬਣਾਇਆ ਜਾਂਦਾ। ਮੈਨੇਜਿੰਗ ਡਾਇਰੈਕਟਰ ਵੀ ਰਹੇ ਨੇ ਉਹ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਸੰਗਰੂਰ ਦੇ। ਔਰ ਉੱਨੀ ਸੌ ਬਹੱਤਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਅਸੈਂਬਲੀ ਤੋਂ ਜਿਹੜਾ ਉਹ ਇੰਡੀਪੈਂਡੈਂਟ ਸੀਟ ਜਿੱਤਦੇ ਨੇ ਔਰ ਫਿਰ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜਾਂਦਾ। ਤਾਂ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਲਈ ਆਦਰਸ਼ ਰਹੇ ਔਰ ਇੱਕ ਇੱਕ ਵਾਰ ਫਿਰ ਉਹ ਸੁਨਾਮ ਤੋਂ ਜਿਹੜਾ ਵਿਧਾਨ ਸਭਾ ਜਿੱਤਦੇ ਨੇ। ਤਾਂ ਇਸ ਤਰ੍ਹਾਂ ਆਪਣੇ ਲੰਬੇ ਸਿਆਸੀ ਸਫ਼ਰ ਤੋਂ ਬਾਅਦ ਅੱਜ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ। ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਤ ਸਨ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹਰਹਾਲ ਉਹਨਾਂ ਦੇ ਅੰਤਿਮ ਜਿਹੜੀਆਂ ਰਸਮਾਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਨੇ, ਉਹਦੇ ਬਾਰੇ ਡਿਟੇਲ 'ਚ ਹਾਲੇ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਸੁਭਾਵਿਕ ਤੌਰ ਤੇ ਢੀਂਡਸਾ ਪਰਿਵਾਰ ਦੇ ਲਈ ਔਰ ਸਿਆਸੀ ਜਗਤ ਦੇ ਲਈ ਸੁਖਦੇਵ ਸਿੰਘ ਢੀਂਡਸਾ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ। ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ ਦਰਮਿਆਨ। ਸੁਖਦੇਵ ਸਿੰਘ ਢੀਂਡਸਾ ਦਾ ਸਿਆਸੀ ਤੌਰ ਤੇ ਕੱਦ ਕਾਫੀ ਵੱਡਾ ਸੀ, ਕਈ ਵੱਡੇ ਵੱਡੇ ਅਹੁਦਿਆਂ ਤੇ ਉਹ ਰਹੇ ਔਰ ਜ਼ਿਆਦਾ ਸਮਾਂ ਜਿਹੜਾ ਜ਼ਿੰਦਗੀ ਦਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦਿਆਂ ਲੰਘਾਇਆ ਹੈ। ਇੱਕ ਵਾਰ ਫਿਰ ਤੋਂ ਅਸੀਂ ਜੇਕਰ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹਨਾਂ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਹੁੰਦਾ ਹੈ ਔਰ ਆਪਣੀ ਉਹ ਪੋਲਿਟਿਕਸ ਦੀ ਜਿਹੜੀ ਸ਼ੁਰੂਆਤ ਹੈ, ਸਿਆਸੀ ਸਫ਼ਰ ਦੀ ਸ਼ੁਰੂਆਤ ਹੈ, ਉਹ ਇੱਕ ਐਕਟਿਵ ਸਟੂਡੈਂਟ ਦੇ ਸਟੂਡੈਂਟ ਲੀਡਰ ਦੇ ਤੌਰ ਤੇ ਕਰਦੇ ਨੇ। ਔਰ ਜਦੋਂ ਉਹ ਗ੍ਰੈਜੂਏਸ਼ਨ ਕਰ ਰਹੇ ਸੀ ਸਰਕਾਰੀ ਕਾਲਜ ਜਿਹੜਾ ਹੈ ਰਣਬੀਰ ਕਾਲਜ ਸੰਗਰੂਰ, ਤਾਂ ਉੱਥੇ ਹੀ ਉਹ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਰਦੇ ਨੇ। ਉਹ ਪਹਿਲੇ ਇਲੈਕਟਡ ਸੈਕਟਰੀ ਰਹੇ ਰਣਬੀਰ ਕਾਲਜ ਸੰਗਰੂਰ ਦੇ, ਜਿਹੜੀ ਕਿ ਕੌਂਸਲ ਹੈਗੀ ਆ ਉਹਦੇ ਸੈਕਟਰੀ ਰਹੇ। ਔਰ ਇਹਦੇ ਤੋਂ ਇਲਾਵਾ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਉਹ ਆਪਣੇ ਇਲਾਕੇ ਦੇ ਪਹਿਲੇ ਨੌਜਵਾਨ ਸਰਪੰਚ ਸਨ, ਯਾਨੀ ਕਿ ਆਪਣੇ ਸੰਗਰੂਰ ਜ਼ਿਲ੍ਹੇ ਦੇ, ਜਿਹੜਾ ਕਿ ਉਹਨਾਂ ਦਾ ਜੱਦੀ ਪਿੰਡ ਹੈਗਾ ਉੱਭਾਵਾਲ, ਸੰਗਰੂਰ ਦੇ ਵਿੱਚ ਹੀ ਪੈਂਦਾ। ਉੱਥੋਂ ਉਹ ਨੌਜਵਾਨ ਪਹਿਲੇ ਨੌਜਵਾਨ ਸਰਪੰਚ ਬਣਦੇ ਨੇ ਔਰ ਸਰਪੰਚੀ ਦਾ ਇਲੈਕਸ਼ਨ ਲੜਦਿਆਂ ਉਸ ਉਪਰੰਤ ਜਿੱਤਣ ਤੋਂ ਬਾਅਦ ਉਹਨਾਂ ਨੂੰ ਚੇਅਰਮੈਨ ਆਫ ਬਲਾਕ ਸੰਮਤੀ ਵੀ ਬਣਾਇਆ ਜਾਂਦਾ।
ਮੈਨੇਜਿੰਗ ਡਾਇਰੈਕਟਰ ਵੀ ਰਹੇ ਨੇ ਉਹ ਡਿਸਟ੍ਰਿਕਟ ਕੋਆਪਰੇਟਿਵ ਬੈਂਕ ਸੰਗਰੂਰ ਦੇ, ਔਰ ਉੱਨੀ ਸੌ ਬਹੱਤਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਅਸੈਂਬਲੀ ਤੋਂ ਜਿਹੜਾ ਉਹ ਇੰਡੀਪੈਂਡੈਂਟ ਸੀਟ ਜਿੱਤਦੇ ਨੇ ਔਰ ਫਿਰ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਜਾਂਦਾ। ਤਾਂ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਲਈ ਆਦਰਸ਼ ਰਹੇ ਔਰ ਇੱਕ ਇੱਕ ਵਾਰ ਫਿਰ ਉਹ ਸੁਨਾਮ ਤੋਂ ਜਿਹੜਾ ਵਿਧਾਨ ਸਭਾ ਜਿੱਤਦੇ ਨੇ। ਤਾਂ ਇਸ ਤਰ੍ਹਾਂ ਆਪਣੇ ਲੰਬੇ ਸਿਆਸੀ ਸਫ਼ਰ ਤੋਂ ਬਾਅਦ ਅੱਜ ਸੁਖਦੇਵ ਸਿੰਘ ਢੀਂਡਸਾ ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਰਹੇ ਨੇ। ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਤ ਸਨ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਬਹਰਹਾਲ ਉਹਨਾਂ ਦੇ ਅੰਤਿਮ ਜਿਹੜੀਆਂ ਰਸਮਾਂ ਨੇ, ਅੰਤਿਮ ਸੰਸਕਾਰ ਦੀਆਂ ਰਸਮਾਂ ਨੇ, ਉਹਦੇ ਬਾਰੇ ਡਿਟੇਲ 'ਚ ਹਾਲੇ ਇਨਫੋਰਮੇਸ਼ਨ ਨਹੀਂ ਆਈ ਹੈ, ਪਰ ਸੁਭਾਵਿਕ ਤੌਰ ਤੇ ਢੀਂਡਸਾ ਪਰਿਵਾਰ ਦੇ ਲਈ ਔਰ ਸਿਆਸੀ ਜਗਤ ਦੇ ਲਈ ਸੁਖਦੇਵ ਸਿੰਘ ਢੀਂਡਸਾ ਦਾ ਜਾਣਾ ਇੱਕ ਵੱਡਾ ਘਾਟਾ ਮੰਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਹ ਸਰਪ੍ਰਸਤ ਰਹਿ ਚੁੱਕੇ ਨੇ। ਅੱਜ ਸ਼ਾਮ ਪੰਜ ਵਜੇ ਉਹਨਾਂ ਦਾ ਦੇਹਾਂਤ ਹੋਇਆ ਹੈ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ। ਤਾਂ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਕਾਫੀ ਨਾਸਾਜ਼ ਸੀ ਉਹਨਾਂ ਦੀ ਤਬੀਅਤ। ਪਿਛਲੇ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ। ਸੁਖਦੇਵ ਸਿੰਘ ਢੀਂਡਸਾ ਨੇ ਜੇਕਰ ਉਹਨਾਂ ਦੇ ਸਿਆਸੀ ਕਰੀਅਰ ਦੀ ਗੱਲ ਕਰੀਏ ਤਾਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਕਾਲਜ ਦੇ ਵਿੱਚ ਹੀ ਉਹ ਜਿਹੜਾ ਇਲੈਕਟਡ ਸੈਕਟਰੀ ਬਣਦੇ ਨੇ ਕਾਲਜ ਦੀ ਕੌਂਸਲ ਦੇ, ਫਿਰ ਪ੍ਰਧਾਨ ਵੀ ਬਣਦੇ ਨੇ ਔਰ ਉਸ ਉਪਰੰਤ ਇੰਡੀਪੈਂਡੈਂਟ ਤੌਰ ਤੇ ਉਹ ਆਪਣੀ ਸਿਆਸਤ ਦੀ ਸ਼ੁਰੂਆਤ ਕਰਦਿਆਂ ਧਨੌਲੇ ਤੋਂ ਇੰਡੀਪੈਂਡੈਂਟ ਚੋਣ ਲੜਦੇ ਨੇ ਤੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ ਔਰ ਧਨੌਲੇ ਤੋਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਦੇ ਨੇ। ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੇ ਜਿਹੜੇ ਕਿ ਸਿਆਸਤ ਦੇ ਵਿੱਚ ਉਹਨਾਂ ਦੇ ਉਸਤਾਦ ਰਹੇ ਔਰ ਉਹਨਾਂ ਦੇ ਤਹਿਤ ਹੀ, ਉਹਨਾਂ ਦੀ ਅਗਵਾਈ ਦੇ ਤਹਿਤ, ਉਹਨਾਂ ਦੀ ਗਾਈਡੈਂਸ ਦੇ ਤਹਿਤ ਉਹਨਾਂ ਨੇ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕੀਤੀ। ਆਪਣੇ ਪਿੰਡ ਦੇ ਉਹ ਸਰਪੰਚ ਵੀ ਬਣੇ ਔਰ ਬਲਾਕ ਸੰਮਤੀ ਦੇ ਚੇਅਰਮੈਨ ਵੀ ਬਣੇ। ਇਸ ਤਰ੍ਹਾਂ ਜ਼ਮੀਨੀ ਪੱਧਰ ਤੋਂ ਸਿਆਸਤ ਨੂੰ ਸ਼ੁਰੂ ਕਰਦਿਆਂ ਉਹ ਰਾਜ ਸਭਾ ਦੇ ਮੈਂਬਰੀ ਤੱਕ ਪਹੁੰਚੇ, ਲੋਕ ਸਭਾ ਤੱਕ ਪਹੁੰਚੇ। ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਖਾਸ ਗੱਲ ਇਹ ਹੈ ਕਿ ਜਦੋਂ ਅੰਦੋਲਨ ਹੁੰਦਾ, ਕਿਸਾਨੀ ਮਸਲੇ ਉੱਭਰਦੇ ਨੇ, ਤਾਂ ਉਦੋਂ ਉਹ ਉੱਥੋਂ ਅਸਤੀਫਾ ਦੇ ਕੇ ਤੇ ਵਾਪਸੀ ਕਰਦੇ ਨੇ। ਕੇਂਦਰ ਦੇ ਵਿੱਚ ਉਹ ਯੂਨੀਅਨ ਮਿਨਿਸਟਰ ਵੀ ਰਹਿੰਦੇ ਨੇ ਔਰ ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਹੈ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਮਿਨਿਸਟਰ ਬਣਾਇਆ ਜਾਂਦਾ। ਲੰਬਾ ਸਮਾਂ ਉਹ ਰਾਜ ਸਭਾ ਦੇ ਮੈਂਬਰ ਰਹੇ ਨੇ। ਉੱਨੀ ਸੌ ਛੱਤੀ ਦੇ ਵਿੱਚ ਉਹ ਪੈਦਾ ਹੋਏ ਸੀ। ਹਰਚੰਦ ਸਿੰਘ ਲੌਂਗੋਵਾਲ ਨੂੰ ਉਹ ਆਪਣਾ ਆਦਰਸ਼ ਮੰਨਦੇ ਸਨ। ਪ੍ਰਕਾਸ਼ ਸਿੰਘ ਬਾਦਲ ਜਦੋਂ ਜ਼ਿੰਦਾ ਸਨ ਤਾਂ ਉਹਨਾਂ ਦੇ ਨਾਲ ਉਹਨਾਂ ਦੀ ਬੌਂਡਿੰਗ ਬਹੁਤ ਜ਼ਬਰਦਸਤ ਰਹੀ ਔਰ ਦੋਨਾਂ ਲੀਡਰਾਂ ਨੇ ਆਪਸ ਦੇ ਵਿੱਚ ਬਹੁਤ ਮਿਲਵਰਤਨ ਰੱਖਿਆ। ਸੁਖਦੇਵ ਸਿੰਘ ਢੀਂਡਸਾ ਦਾ ਹਮੇਸ਼ਾ ਅਕਾਲੀ ਦਲ 'ਚ ਸਤਿਕਾਰ ਰਿਹਾ, ਪਰ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦੀ ਅਕਾਲੀ ਦਲ ਦੇ ਨਾਲ ਤਕਰਾਰ ਹੁੰਦੀ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਜਿਹਦੇ ਕਰਕੇ ਉਹ ਵੱਖ ਹੋ ਜਾਂਦੇ ਨੇ ਤੇ ਅਕਾਲੀ ਦਲ ਸੰਯੁਕਤ ਬਣਾਉਂਦੇ ਨੇ, ਉਹਦੇ ਵੀ ਉਹ ਪ੍ਰਧਾਨ ਰਹਿੰਦੇ ਨੇ। ਬਾਅਦ 'ਚ ਫਿਰ ਆਪਣੇ ਆਪ ਨੂੰ ਅਕਾਲੀ ਦਲ 'ਚ ਮਰਜ ਕਰਦੇ ਨੇ ਔਰ ਉਸ ਉਪਰੰਤ ਫਿਰ ਜਦੋਂ ਸੰਗਰੂਰ ਦੀ ਜਦੋਂ ਚੋਣ ਆਉਂਦੀ ਆ ਤਾਂ ਉਦੋਂ ਫਿਰ ਆ ਕੇ ਦੋਹਾਂ ਧਿਰਾਂ ਦਾ ਆਪਸ ਦੇ ਵਿੱਚ ਵਖਰੇਵਾਂ ਹੋ ਜਾਂਦਾ। ਉਹਨਾਂ ਦੇ ਬੇਟੇ ਪਰਮਿੰਦਰ